ਓਹੋ, ਦੋ। ਲੈ ਵੀ ਮਿੱਤਰਾ, 100 ਕਬੂਤਰ ਹੋ ਗਏ ਆ ਜਿਹੜੇ ਕਬੂਤਰਾਂ ਦਾ ਟਾਈਮ ਲੱਗਾ। ਇੱਕ ਆ ਬਹਿ ਗਿਆ ਜੀ।
ਹੋਈ ਆ।
ਬਹੁਤ ਬੁਰੀ ਹੋਈ ਆ ਅੱਜ ਨਾ।
ਸਾਰੇ ਜਾਣੇ ਨਸਲ ਹੋਏ ਆ, ਇੱਕ ਆ ਵੀ ਉਹ ਉੱਤੇ ਨਹੀਂ ਆਂਦੇ ਪਿੱਛੇ ਤੁਸੀਂ ਤੁਹਾਡਾ ਜੀ ਸਦਕੇ ਵੀਰ ਜੀ
ਆ ਵੀ ਮਿੱਤਰਾ, ਇੱਕ ਲੱਭ ਗਿਆ ਜੀ ਉਹੀ, ਪਰ ਸਾਡੇ ਪਿੰਡ ਵਾਲਿਆਂ ਦਾ ਲੱਭਾ, ਸਾਡਾ ਤਾਂ ਲੱਭਾ ਨਹੀਂ।
ਨਹੀਂ ਨਹੀਂ ਭਰਾ ਜੀ, ਆਪਾਂ ਤੁਹਾਨੂੰ ਮੈਂ ਕਿਹਾ ਇੱਕ ਨਾ ਫਿਰ ਵੀ ਹੁੰਦਾ ਨਾ ਬੰਦੇ ਨੂੰ ਯਾਰ, ਕਈ ਗੱਲਾਂ ਹੁੰਦੀਆਂ।
ਆਏ ਆ। ਕੋਈ ਗੱਲ ਨਹੀਂ ਵੀਰ ਜੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome to my our new blog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਸ਼ੁਰੂਆਤ ਆ। ਅੱਜ ਅਸੀਂ ਚੱਲੇ ਆ ਮਾਛੀਕੇ। ਮਾਛੀਕੇ ਪਿੰਡ ਆ, ਉੱਥੇ ਆ ਬਾਜੀ, ਉੱਥੇ ਚੱਲੇ ਆ। ਚਲੋ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ।
ਦੂਜਾ ਵੀ ਲਿਖ ਲਿਓ ਮਾੜਾ ਜਿਹਾ। ਕੀ ਲਿਖਣਾ?
ਲੈ ਮਿੱਤਰਾ, ਕਬੂਤਰ ਕਬਾਤਰ ਲਿਖਣ ਦੇ।
ਰਾਜੂ ਦੀਪੀ, ਰਾਜੂ ਦੀਪੀ।
ਹਾਂ ਹਾਂ।
ਲੈ ਵੀਡੀਓ, ਜੀਵਨ ਵੀਰ, ਸਾਜਨ ਸਾਹਿਬ,
ਅਰਮਾਨਪੁਰੇ।
ਅਰਮਾਨ ਪੂਰੇ ਤੇ ਹੋਰ ਵੀਰ ਸਾਰੇ ਬੈਠੇ ਆ। ਕਬੂਤਰ ਕਬੂਤਰ ਲਿਖਾ ਤੇ ਸਾਰੇ ਨੇ, ਹੁਣ ਸਾਫ ਸੂਫ ਕਰਨ ਦੇ, ਪਾਣੀ ਪੂਣੀ ਦੇਣ ਦੇ।
ਕਰੋ ਸ਼ੌਂਕ।
ਹਾਂਜੀ, ਕੀ ਹਾਲ ਆ? ਠੀਕ ਠਾਕ ਜੋ?
ਦੂਜੇ ਬੰਨੇ ਵੀ ਹੈਗੇ ਆ।
ਤੇ ਬੋਲਣਾ ਬਾਅਦ ਚ।
ਨਹੀਂ, ਬੋਲਤਾ ਆਪਾਂ ਸਾਰਾ ਕੁਝ।
ਬਾਜੀ ਮਾਛੀਕੇ ਆ ਪਹੁੰਚੇ ਵੀਰ ਭੂਰੇ ਹੋਣੀ, ਨਾਲ ਆ ਵੀਰ ਹੋਣੀ ਚਾਨਣ ਦੇ ਚੇਲੇ, ਚਾਨਣ ਉਸਤਾਦ ਦੇ ਚੇਲੇ ਸੁਰ ਸਿੰਘ ਤੋਂ ਆਲਮ ਹੋਣੀ, ਇਹ ਵੀ ਪਹੁੰਚੇ ਨੇ। ਵੀਰ ਭੂਰਾ ਪਹੁੰਚਿਆ, ਹੋਰ ਮੇਰੇ ਭਰਾ ਸਾਰੇ। ਤੇ ਵੇਖੋ ਕੀ ਬਣਦਾ, ਇਹ ਦਿੰਦੇ ਅਪਡੇਟ ਬਾਕੀ ਸਾਰੀ। ਗਰਮੀ ਬੜੀ, ਨਜ਼ਾਰਾ ਬੜਾ।
ਫੜ ਲਓ, ਫੜ ਲਓ, ਹੋ ਜੂਗੀ ਅੱਜ।
ਫੜ ਲਓ, ਫੜ ਲਓ,
ਫੜ ਲਓ, ਫੜ ਲਓ, ਹੋ ਗਈ ਅੱਜ।
ਹਾਂ, ਸੁਰ ਸਿੰਘ ਵਾਲੇ ਦੂਜੇ ਵੀਰ ਨਹੀਂ ਆਏ ਅੱਜ, ਪਤਾ ਨਹੀਂ ਕੀ ਗੱਲ ਆ, ਜਾਂ ਗਰਮੀ ਜ਼ਿਆਦੀ ਪੈ ਗਈ ਆ।
ਬਹਿ ਜੀ, ਬਹਿ ਜੀ। ਹਾਂ, ਉਹ ਨਹੀਂ ਆਏ, ਉਹ ਜਿਹੜੇ ਕਹਿੰਦੇ ਉਹ ਗਰਮੀ ਜ਼ਿਆਦੀ ਆ। ਪਕੜਾ ਦਿਆਂਗੇ। ਹਾਂ, ਤੇ ਠੰਡ ਆ ਜਾਣੀ, ਗਰਮੀ ਛੱਡਾਂਗੇ।
ਲੈ ਮਿੱਤਰਾ, ਪਾਣੀ ਪੂਣੀ ਦੇ ਦੇ, ਕਰਨ ਦੇ ਸਾਫ। ਬਾਜੀ ਕਬੂਤਰ ਉਹ ਪਾਣੀ ਪੂਣੀ ਦੇਣ ਦੇ।
ਚਲੋ ਐਕਸ਼ਨ ਚੱਲੀ ਆ ਤਸੱਲੀ ਨਾਲ।
ਐ ਮਿੱਤਰਾ, ਜੀਵਨ ਉਸਤਾਦ ਡੱਗਾ ਹੀ ਡਾਉਣ।
ਇੱਧਰ ਆ ਬਾਬਾ, ਕਿੰਨੂੰ ਢੀਕਣ ਡਿਆ? ਲੱਗ ਗਿਆ, ਮੋਹਰ ਵਾਲੇ ਮੋਹਰ ਲੱਗ ਗਈ ਆ।
ਲੱਗ ਗਈ, ਲੱਗ ਗਈ।
ਚੱਲ ਮੇਰਾ ਵੀਰ।
ਆ ਛੱਡਤਾ ਈ ਓਏ।
ਆਓ ਆਓ, ਉਧਰ ਨੂੰ ਇੱਧਰ ਆਪਾਂ ਪਾਣੀ ਦੇ ਕੇ ਕਿੱਥੇ ਉਧਰ ਹੀ ਉਧਰ ਮੇਰਾ।
ਯਾਰ ਮੁੱਕੀ ਮੱਕੀ ਵੱਜ ਜੂ, ਮੁੜ ਕੇ ਆਖੋਗੇ ਆ ਵਾਲਾ ਆਪਣੇ ਪਿੰਜਰੇ।
ਮੈਂ ਮਿੱਤਰਾ ਉੱਡਣੇ ਹੋ ਗਏ ਸਟਾਰਟ।
ਉਧਰ ਹੀ ਰੱਖ ਨਹੀਂ ਕਬੂਤਰ ਤੇਰੇ ਪਿੰਜਰਾ ਉਹਨੂੰ ਫੜਾ ਆਈ। ਬਾਬੇ ਨੂੰ ਆਹੋ ਲੈ ਕੇ ਜਿੱਧਰ ਕਬੂਤਰ ਲਿਆਂਦੇ ਫੜ ਕੇ।
ਲੈ ਵੀ ਮਿੱਤਰਾ, ਆ ਫੜ ਲਓ ਆ ਵੀ।
ਮੋਹਰ ਲਵਾ ਲਈ ਜਾਂ ਮੋਹਰ ਲਵਾ ਲਈ ਸੰਤੋ।
ਮੋਹਰ ਲਾ ਕੇ ਇਹਨੂੰ ਨਾ।
ਮਿੱਤਰਾ ਕਬੂਤਰ ਵਾਧੂ ਉੱਡ ਗਏ। ਓਹੋ, ਦੋ ਦੋ ਬਹਿ ਗਏ, ਇੱਕ ਉਹ ਤਾਂ ਬੈਠਾ ਤੇ ਇੱਕ ਉਹ ਥੱਲੇ ਬਹਿ ਗਿਆ। ਲੈ ਵੀ ਮਿੱਤਰਾ, 100 ਕਬੂਤਰ ਹੋ ਗਏ। ਤੇ ਸਾਰੇ ਉਧਰਲੀ ਕੰਨੀ ਤੇ ਉੱਡਦੇ ਕਿਉਂਕਿ ਉਧਰਲੇ ਪਰਾਂ ਨੂੰ ਪਿੰਡ ਜ਼ਿਆਦਾ ਹੈ ਤੇ ਇੱਧਰ ਨਹੀਂ ਕੋਈ ਵੀ ਹੈਗਾ। ਆ ਵੀ ਉੱਤੇ ਉੱਤੇ ਵੀ ਫਿਰਦੇ ਕਬੂਤਰ, ਉਹ ਪਰਲੀ ਕੰਨੀ ਉੱਡਦੇ ਸਾਰੇ ਜ਼ਿਆਦਾ ਤੇ ਇੱਧਰ ਨਹੀਂ ਕੋਈ ਵੀ। ਇੱਧਰ ਘੱਟ, ਬਹੁਤ ਘੱਟ ਆਉਂਦਾ ਕੋਈ। ਉਧਰਲਾ ਏਰੀਆ ਸਾਰਾ, ਉਧਰਲਾ ਏਰੀਆ ਮਿਲਿਆ। 100 ਹੋ ਗਏ ਆ। ਬਾਜ਼ੀਆਂ ਘੱਟ ਆਈਆਂ ਤਾਂ ਕਰਕੇ ਇੱਥੇ ਸਾਰੇ ਆ ਗਏ।
ਸਾਡਾ ਚੁੱਕ।
ਵੀਰ ਘਰੇ ਆਏ ਆ ਸ਼ੌਂਕ ਕਰਨ ਦੇ ਦੇਸੀਆਂ ਦਾ।
ਆ ਆਪਣੀ ਨਿੰਮ ਚ ਬਹਿ ਗਿਆ ਉਦੋਂ ਆਏ ਕਬੂਤਰ 10 12। ਨਹੀਂ, ਇਹ ਉਹ ਨਹੀਂ ਕਰਦਾ।
ਇਹ ਉਹਨੇ
ਕਿਵੇਂ ਆ?
ਚੰਗਾ ਲਿਆ ਗੋਲਡਨ ਫੇਰ ਵਿੱਚ ਵੜੀ ਜਾਂਦੇ ਆ, ਵੇਖਿਆ?
ਇਹ ਵੇਖਿਆ ਕਿ
ਇਹ ਵੇਖਿਆ।
ਵਾੜੂ।
ਯਾਰ ਖੁੱਡਾ ਬੰਦ ਕਰ ਦੋ ਬਾਕੀ ਚੱਲ।
ਕਾਲੀ ਜਿਹੜੇ ਵੇਖੀ ਜਾਈਦਾ ਪਰਲੇ ਛੱਡੀ ਜਾਈਦਾ, ਇੱਟ ਲਾ ਦੇ। ਉਹ ਲਾ ਦੇ, ਏਦਾਂ ਨੂੰ ਪਤਾ ਨਹੀਂ ਲੱਗਦਾ ਨਿਗਾਹ ਹੋਈ।
ਆਹ ਚੰਗਾ ਲੱਗਾ ਮੈਨੂੰ।
ਉੱਡਣ ਵਾਲਾ ਕਬੂਤਰ ਆ।
ਮੈਂ ਕਹਿੰਦਾ ਆਹ ਮੈਨੂੰ ਬੜਾ ਚੰਗਾ ਲੱਗਾ।
ਗੱਟੇ ਬੜੇ।
ਆਹ ਖਾਇਓ ਖਾਇਓ।
ਆ ਵੇਖਿਆ ਹੀ।
ਆਹੋ।
ਚੀਨਾ ਕਬੂਤਰ ਬੜਾ
ਮੈਂ ਟਾਵਰ ਤੋਂ ਲਾਇਆ।
ਸੇਬੇ ਵਾਲੇ ਕਬੂਤਰਾਂ ਦੇ। ਠੀਕ ਹੈ। ਹੁਣ ਦੂਜੇ ਵੀਰ ਘਰੇ ਆਏ ਸ਼ੌਂਕ ਕਰਨ, ਉਸਤਾਦ ਲੱਗਾ ਆਪ ਸ਼ੌਂਕ ਕਰਨ।
ਚੱਲ ਠੀਕ ਹੈ, ਮੈਂ ਕਰਦਾ ਤੇਰੇ ਨਾਲ।
ਕਰ ਲਾ ਉਸਤਾਦ ਦਾ ਸ਼ੌਂਕ।
ਫੋਨ ਕਿੱਦਾਂ ਲਈ ਫਿਰ?
ਉਸਤਾਦ ਜੀ, ਕਰੋ ਸ਼ੌਂਕ।
ਭਰਾਵਾ, ਨਾ ਬਣਾਇਆ ਕਰ, ਮੈਂ ਮਾੜਾ ਬੰਦਾ।
ਨਹੀਂ ਨਹੀਂ, ਮਾੜਾ ਬੰਦਾ ਨਹੀਂ, ਤੈਨੂੰ ਤੇ ਖਿੱਚ ਕੇ ਖੜਦਾ, ਸਾਡੇ ਘਰ ਆ, ਸਾਡੇ ਘਰ ਆ ਤੇ।
ਆਹੋ।
ਆਹ ਫੋਨ ਕਿੰਦਾ ਮੈਨੂੰ ਫੜਾਈ ਜਾਂਦਾ?
ਲੰਮੇ ਪਾ ਕੇ ਜਾਂਦਾ ਆ।
ਉੱਥੋਂ ਵਾਹਵਾ ਬੜੇ ਕਬੂਤਰ ਭੱਜ ਆਏ ਉੱਥੋਂ, ਲਾਗਲੇ ਪਿੰਡ ਬੜਾ ਤਗੜਾ ਹੈ ਤੇ ਉੱਥੇ ਵੀ ਚੱਲ ਗਏ ਤੇ ਇੱਥੇ ਵੀ ਆ ਗਏ ਵਾਹਵਾ।
ਹੈਲੋ।
ਉਹ ਨਹੀਂ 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 ਨਹੀਂ।
ਚਾਹ ਰਹਿਣ ਦੇ, ਚਾਹ ਹੁਣੇ ਪੀਤੀ।
1 hour later.
ਆਹ ਲਾਲ ਡੰਡੇ ਤੇ ਹਰੀ ਤੋਰੀ ਬਹਿ ਗਿਆ ਜੋ, ਇੱਕ ਕਬੂਤਰ ਬਹਿ ਗਿਆ। ਗੁਰਵਿੰਦਰ ਆਸਰੇ ਕੋਠੀ ਤੇ ਬਹਿ ਗਿਆ ਜੀ, ਇੱਕ ਕੱਟਿਆ ਗਿਆ ਜੀ ਬਹਿ ਕੇ। ਹਾਲੇ ਟਾਈਮ ਕਿੰਨਾ ਹੋਇਆ? 11:23 ਹੋਏ ਆ। ਆ ਜਿਹੜੇ ਕਬੂਤਰਾਂ ਦਾ ਟਾਈਮ ਲੱਗਾ।
ਰਹਿਮਤ ਸੋਹਰ ਸਿੰਘ, ਵਿਸ਼ਾਲ ਖਾਲੜਾ, ਗੁਰਚੇਤ ਬਹਾਦਰ ਨਗਰ, ਅਸ਼ੋਕ ਦਰਾਜ ਕੇ, ਕਰਨ ਹਲਗੋਂ।
ਇੱਕ ਬੰਦਾ, ਇੱਕ ਮੇਰਾ ਵੀ, ਤਿੰਨ ਜਣੇ ਨਾ ਉੱਥੇ ਡਿਸਾਈਡ ਕਰਕੇ।
ਰਾਜਾ ਹਲਗੋਂ। ਰਾਜਾ ਥੇ ਕੱਲਾ, ਫਿਕਰ ਬੱਲਿਆਂ ਵਾਲਾ।
ਇੱਕ ਮੇਰਾ ਵੀ, ਤਿੰਨ ਜਣੇ ਨਾ ਕਿਹੜੀ ਇੱਕ ਜਣੇ ਇੱਥੇ ਆਵਾਜ਼ ਤੋਂ
ਫਿਕਰ ਬੱਲਿਆਂ ਵਾਲਾ, ਮੱਦਰ, ਚਾਨਣ ਬੱਲਿਆਂ ਵਾਲਾ, ਚਾਨਣ ਬੱਲਿਆਂ ਵਾਲਾ, ਦੋ ਕਬੂਤਰ ਚਾਨਣ ਬੱਲਿਆਂ ਵਾਲੇ, ਰਣਜੀਤ ਖਾਲੜਾ, ਬਚਿੱਤਰ ਅਲਗੋਂ, ਸੁੱਖ ਫਤਿਹਗੜ੍ਹ, ਸੋਨੀ ਫਤਿਹਗੜ੍ਹ, ਜਾਨਵੀਰ ਮਾਛੀਕੇ, ਕਾਲਾ ਖੇਮਕਰਨ, ਗੁਰਸ਼ਬਦ ਫਤਿਹਗੜ੍ਹ, ਧਰਮਾ ਫਤਿਹਗੜ੍ਹ, ਨਿੱਕਾ ਭਿੱਖੀਵਿੰਡ।
ਕੋਈ ਨਾ, ਕੋਈ ਨਾ। ਆਪਣੇ ਸਾਹਮਣੇ ਫਿਰਦੇ ਬੋਲੀ। ਉਹ ਸੋਨੀ ਰੁਕ ਜਾ। ਬਈ ਜਮਾਂ ਨਹੀਂ ਰੌਲਾ ਪਾਉਂਦਾ, ਚਾਰ ਕਬੂਤਰ ਆ, ਮੈਂ ਇਕੱਲਾ ਹੀ ਵਿਖਾ ਦੂੰਗਾ। ਹਾਂ, ਚਾਰੇ ਫਿਰਦੇ ਆ ਤੇ ਚਾਰੇ ਵਿਖਾ ਦੂੰਗਾ।
ਜਗਰਾਜ ਤੂਤ, ਕਾਲਾ ਮਾਲੂਵਾਲ, ਗੁਰਪਾਲ ਮਨਾਵਾ।
ਹਾਂ।
ਉਹ ਪਾਣੀ ਪਿਓ, ਪਾਣੀ ਬੋਤਲ ਭਰ ਕੇ ਸੁੱਟੋ ਤਾਂ ਵੀਰਾ ਫੇਰ ਦੇ ਦਿੰਦੇ ਆ। ਅਨਮੋਲ ਆਸਲ, ਲਾਡੀ ਜੱਟ, ਸੋਹਣਾ ਖਾਲੜਾ, ਅਮਨ ਆਸਲ, ਜੀਵਨ ਤੋਤੇ, ਅੰਗਰੇਜ਼ ਵਲਟੋਹਾ, ਵਿੱਕੀ ਵਲਟੋਹਾ, ਹਰਮਿੰਦਰ ਤੋਤੇ।
ਆਹ ਕਬੂਤਰਾਂ ਤੇ ਲੱਗਾ ਇਹ ਟਾਈਮ। ਕਿਰਪਾ ਹੋ ਗਏ, ਇੱਕ ਹੋਰ ਬਹਿ ਗਿਆ ਜੀ।
ਆਹੋ, ਇੱਧਰਲੇ ਪਾਸੇ ਹੋ ਕੇ ਵੇਖੋ। ਪੌੜੀ ਐਨ ਖੇਦੇ ਪਤਾ ਨਾ ਲੱਗੇ ਪੌੜੀ ਹੈਗੀ ਉੱਤੇ।
ਇਧਰੋਂ ਚੁੱਕ ਕੇ ਭਲਵਾਨ ਇੱਧਰ ਲੈ।
ਤਿੰਨ ਕਬੂਤਰ ਬਹਿ ਗਏ, ਬਹਿ ਕੇ ਕੱਟੇ ਗਏ ਆ। ਬਾਕੀਆਂ ਦੇ ਟਾਈਮ ਆ।
ਆਪਣੇ ਵੇਖ ਲੈ ਟਾਈਮ ਲੱਗਾ।
26 ਕਬੂਤਰਾਂ ਦਾ ਲੱਗਾ ਟਾਈਮ।
ਬਾਕੀ ਉੱਡਣ ਦੇ ਆ 26 ਚੋਂ ਥੋੜੇ ਚੈੱਕ ਵੀ ਆ, ਬਾਕੀ ਦਾ ਉੱਡਣ। ਕੈਮਰਾ ਲਾਇਆ ਵੀਰ, ਵੀਰ ਕੈਮਰਾ ਚੁੱਕ ਲਿਆ ਐਡੀ ਦੂਰਬੀਨ। ਕਬੂਤਰ ਇੱਥੋਂ ਛਤਰੀ ਤੋਂ ਬਹਿ ਕੇ ਉੱਡ ਗਿਆ, ਉਹ ਸਾਹਮਣੇ ਛਤਰੀ ਤੋਂ ਉਹ ਲੱਗੀ ਸਾਹਮਣੇ ਛਤਰੀ, ਉੱਤੇ ਬਹਿ ਕੇ ਉੱਡ ਗਿਆ ਕਬੂਤਰ। ਉਹ ਕੱਟਿਆ ਗਿਆ ਕਬੂਤਰ। ਚੱਲ ਵੀ ਮਿੱਤਰਾ, ਉਹ ਸਾਹਮਣੇ ਕੋਠੀ ਤੇ ਬਹਿ ਗਿਆ ਇੱਕ। ਉਹ ਸਾਹਮਣੇ ਕੋਠੀ ਤੇ ਵੀ ਇੱਕ ਕਬੂਤਰ ਬਹਿ ਗਿਆ, ਉਹ ਵੀ ਕੱਟਿਆ ਗਿਆ ਜੀ। ਚਲੋ ਜੀ, ਇੱਕ ਹੋਰ ਕੱਟਿਆ ਗਿਆ ਜੀ।
ਸਾਡਾ ਉਹ ਨਹੀਂ ਹੈਗਾ।
ਸਾਰੇ ਕਬੂਤਰ ਐਵੇਂ ਵੜਨ ਲੱਗ ਪਏ ਖੁੱਡਾਂ 'ਚ ਹੁਣ। ਜ਼ੋਰ ਜ਼ੋਰ ਜ਼ਿਆਦਾ ਹੋ ਗਿਆ, ਜ਼ੋਰ ਲੋੜ ਹੀ ਹੋ ਜਾਂਦੀ ਆ। ਉਹ ਕਬੂਤਰ ਸਾਈਡ ਤੋਂ ਹੋ ਗਿਆ ਹੁੰਦੇ ਇੱਧਰ ਫਿਰਦੇ, ਇਹ ਕਬੂਤਰ ਇੱਧਰ ਵੀ ਫਿਰਦੇ ਸਾਰੇ।
ਇਹ ਨਹੀਂ ਆਪਣੇ ਇਹਨਾਂ ਚੋਂ।
ਟਾਵਰ ਤੇ ਵੀ ਵੜਦੇ ਫਿਰਦੇ ਕਬੂਤਰ।
ਉਹ ਕੋਠੀ ਤੇ ਬਹਿ ਗਏ ਬਾਜ ਵਾਲੀ ਦੇ। ਆ ਜੇ ਬਾਜ ਆ ਜਿਹੜੀ ਗੁਰਚੇਤ ਦੀ ਨੀ, ਗੁਰਚੇਤ ਦੀ ਕੋਠੀ, ਉਹਦੇ ਉੱਤੇ ਬੈਠਾ ਹੀ ਗੁਰਚੇਤ ਵਾਲੀ ਦੇ।
ਉਹ ਸਾਹਮਣੇ ਬਾਜ ਵਾਲੀ ਤੇ ਹੋਣਾ ਜਿਹੜਾ ਕੱਟਿਆ ਕਬੂਤਰ ਉਹ
ਐ ਉਹਦੀ ਮੌਂਟੀ ਜੀ ਬਣੀ ਏਦਾਂ।
ਆ ਗੋਲਾ ਜਿਹਾ ਵੀ ਬਹਿੰਦਾ ਫਿਰਦਾ ਏ ਆ ਘੁੰਮਦਾ।
ਆਪਾਂ ਵੀ ਤੇਰੇ ਅੱਗੋਂ ਪਾਸਿਓਂ ਆਏ ਆ।
ਉੱਚੀ ਆਹ ਤਾਂ ਫਿਰ ਥੱਲੇ ਆਊ, ਕਲੀਅਰ ਹੋਊਗਾ। ਟਾਈਮ ਲੱਗਾ ਵੀਰ।
ਲਾ ਵੀ ਮਿੱਤਰਾ, ਰੋਟੀ ਰੂਟੀ ਲੱਗ ਗਈ ਆ। ਜਿਹੜੇ ਕਬੂਤਰ ਦਾ ਟਾਈਮ ਲੱਗਾ 7 ਮਿੰਟ ਰਹਿ ਗਏ ਆ। ਤੇ ਇੱਕ ਕਬੂਤਰ ਉਹ ਸਾਈਡ ਤੇ ਬਹਿ ਗਿਆ ਪਰਲੇ ਬੰਨੇ ਜਾ ਕੇ, ਤੇ ਇੱਕ ਉਹ ਉੱਤੇ ਬਹਿ ਗਿਆ। ਦੋ ਕਬੂਤਰ, ਇੱਕ ਉਹ ਸਾਹਮਣੇ ਛਤਰੀ ਤੇ ਬੈਠਾ, ਇੱਕ ਉਹ ਮੌਂਟੀ ਤੇ ਬੈਠਾ, ਇੱਕ ਆ ਸਾਹਮਣੇ ਮੌਂਟੀ ਤੇ, ਇੱਕ ਉਹ ਸਾਹਮਣੇ ਕੋਠੀ ਤੇ। ਆਹ ਵਾ ਕਬੂਤਰ ਬਹਿੰਦੇ ਫਿਰਦੇ।
ਉਹ ਉੱਡ ਗਿਆ ਉੱਥੋਂ ਵਾਲਾ ਜਾਪਦਾ, ਉੱਥੋਂ ਵਾਲਾ ਉੱਡ ਗਿਆ ਜਾਪਦਾ। ਰਾਜਾ ਸੇ ਕੱਲਾ ਬਿੱਕਰ ਬੱਲੇ ਵਾਲੀ, ਗੁਰਪ੍ਰਤਾਪ ਮੱਦਰ, ਚਾਨਣ ਬੱਲੇ ਵਾਲੀ, ਫੇਰ ਚਾਨਣ ਬੱਲੇ ਵਾਲੀ, ਰਣਜੀਤ
ਓਏ ਨਹੀਂ, ਇਹ ਨਹੀਂ ਤਾਂ ਪਤਾ।
ਆਹ ਕਬੂਤਰ ਕੱਟੇ ਗਏ ਜਿਹੜੇ।
ਖਾਲੜਾ, ਜਾਨਵੀਰ ਮਾਛੀਕੇ, ਧਰਮਾ ਧਰਮਾ ਫਤਿਹਗੜ੍ਹ, ਨਿੱਕਾ ਭਿੱਖੀਵਿੰਡ, ਗੁਰਸੇਵਕ ਫਤਿਹਗੜ੍ਹ, ਸਾਹਿਬ ਰਤੋਕੇ, ਜੁਗਰਾਜ ਬੋਪਾ ਰਾਏ, ਕਾਰਜ ਦੂਤ, ਕਾਲਾ ਬਨਾਲਾ, ਗੁਰਪਾਲ ਮਨਾਵਾ ਤੇ ਅਨਮੋਲ ਆਸਲ, ਸੋਨਾ ਖਾਲੜਾ, ਬਾਹਮਣ ਆਸਲ, ਜੀਵਨ ਦੋਦੇ, ਅੰਗਰੇਜ਼ ਵਲਟੋਹਾ,
ਜਦੋਂ ਕਹਿਣ ਦੇ।
ਉਹ ਵਿੱਕੀ ਵਲਟੋਹਾ ਆਇਆ ਸੀ।
ਹੋ ਗਿਆ, ਹੋ ਗਿਆ, ਹੋ ਗਿਆ।
ਆਹ ਕਬੂਤਰ ਕੱਟੇ ਗਏ ਸਾਰੇ।
ਹਰਮਿੰਦਰ ਦੋਦੇ।
ਆਹ ਬਾਕੀ ਆ ਰਹਿ ਗਏ। ਆਹ ਕਬੂਤਰ ਫਿਰਦੇ। ਲਾਡੀ ਜੰਡ ਇੱਕ ਬਹਿ ਗਿਆ, ਬਾਕੀ ਕਬੂਤਰ ਆਵੇ ਫਿਰਨ ਦੇ। ਆਹ ਕਬੂਤਰ ਬਹਿ ਕੇ ਉੱਡਿਆ।
ਤੁਹਾਨੂੰ ਦੱਸਦੇ ਹਾਂ ਅਗਲੀ ਅਪਡੇਟ, ਕਿੰਨਾ ਕਬੂਤਰਾਂ ਦਾ ਟਾਈਮ ਹੈ ਤੇ ਕਿੰਨੇ ਉੱਡਦੇ ਆ। 1 ਵਜੇ ਦੇ ਟਾਈਮ 'ਚ 41 ਕਬੂਤਰ ਸਹੀ ਆ ਤੇ ਜਿਨ੍ਹਾਂ ਦੇ ਮੰਨ ਲਓ ਟਾਈਮ ਹੈ ਕਿ ਕਈ ਕਹਿੰਦੇ ਉੱਤੇ ਡੋਬ 'ਚ ਕਬੂਤਰ ਆ, ਉਹਨਾਂ ਦੇ 1 ਘੰਟਾ ਮੰਨ ਲਓ ਅੱਧਾ ਘੰਟਾ ਵੱਧ ਦਿੱਤਾ ਸੀ। 12:30 ਵਜੇ ਕਬੂਤਰ ਚੈੱਕ ਹੋਏ, ਅੱਧਾ ਘੰਟਾ ਵੱਧ ਕੀ ਜੇ ਉੱਤੇ ਕਬੂਤਰ ਆ ਉਹ ਪਾ ਲਾਂਗੇ, ਉਹ ਵੀ ਕੱਟੇ ਗਏ। 1 ਵੱਜ ਕੇ 3 ਮਿੰਟ ਹੋ ਗਏ ਆ, ਉਹ ਵੀ ਕਬੂਤਰ ਕੱਟੇ ਗਏ ਹੁਣ। ਤੇ ਬਾਕੀ ਫਿਰਨ ਦੇ 41 ਕਬੂਤਰ ਸਹੀ ਆ। ਕਬੂਤਰ ਟੋਟਾ ਆ ਸਾਰੇ ਉੱਤੋਂ, ਹੁਣ ਟਾਈਮ ਲਾਉਣ ਲੱਗੇ ਆ। ਕਿੰਨੇ ਕਬੂਤਰਾਂ ਦਾ ਟਾਈਮ ਲੱਗਦਾ?
ਦੋ ਹੋ ਗਏ, ਦੋ ਹੋ ਗਏ ਜੀ। ਇੱਕ ਉਹ ਹੋ ਗਏ, ਦੋ ਹੋ ਗਏ ਜੀ, ਇੱਕ ਉਹ ਬਹਿਣ ਡਿਆ ਈ।
ਉਹ ਸਾਹਮਣੇ ਬਹਿਣ ਡਿਆ।
ਉਹ ਦੇਸੀ ਨਹੀਂ ਗਾ ਆਪਣਿਆ, ਦੇਸੀ
ਸਾਹਮਣੇ ਉਹ ਬਹਿਣ ਦੇ ਛੱਪੜ ਤੇ।
ਸਾਦਿਆਂ ਦੇ ਨਾਂ ਦੇ।
ਯਾਰ, ਨਾਂ ਕਿਹਦੇ ਕੋਲ?
ਅਜੇ ਵਲਟੋਹਾ। ਅਜੇ ਵਲਟੋਹੇ ਦੇ ਨਾਂ ਦੇ। ਤੇ 33 ਨੰਬਰ।
ਆਪਣੇ ਦੋਵੇਂ ਸ਼ਾਮਲ ਆ ਵਿੱਚ, ਉੱਡਣ ਦੇ ਆ। ਦੋ ਛੱਡੇ, ਦੋਵੇਂ ਉੱਡਣ ਦੇ ਆ। ਉਸਤਾਦ ਦੇ ਵੀ ਉੱਡਣ ਦੇ ਆ। ਇੱਕ ਕੱਟਿਆ ਗਿਆ ਤੇ ਇਹਨਾਂ ਛੇ ਛੱਡੇ ਆ, ਇੱਕ ਕੱਟਿਆ ਗਿਆ, ਪੰਜ ਉੱਡਣ ਦੇ ਇਹਨਾਂ ਦੇ। ਬਾਕੀ ਕਬੂਤਰ ਆਵੇ ਸਹੀ ਫਿਰਨ ਦੇ ਆ। ਹੁਣ ਵੇਖੋ ਜਦੋਂ ਟਾਈਮ ਲੱਗਦਾ ਹੈ, ਕਿੰਨਿਆਂ ਦੇ ਲੱਗਦਾ ਤੇ ਕਿੰਨੇ ਕੱਟੇ ਜਾਂਦੇ ਆ। ਆ ਵੀ ਮਿੱਤਰਾ, ਆ ਵੀ ਬਹਿੰਦਾ ਫਿਰਦਾ ਈ।
ਉਹ ਹੈਗਾ ਲਾਲ ਸਾਰਾ।
ਤੇ ਬਾਕੀ ਹੁਣ ਕਬੂਤਰਾਂ ਦਾ ਲੱਗ ਲੱਗੇ ਟਾਈਮ।
ਉਹ ਕਬੂਤਰ ਪਰੇ ਕਿਹੜਾ ਬਹਿਣ ਡਿਆ, ਉਹ ਵੀ ਨਿਗਾਹ ਰੱਖਿਓ।
ਇੱਕ ਉਹ ਬਹਿਣ ਡਿਆ।
ਉਹ ਬਹਿ ਜਾ ਲਾਲ, ਉਹ ਲਾਲ ਪੂਛ ਵਾਲਾ ਉਹ।
ਆ ਵੀ ਆ ਗਿਆ ਉਹ।
ਉਹ ਲਾਲ ਪੂਛ। ਓਏ ਆ ਤੇ ਆ ਵਾ, ਉਹ ਪਹਿਲਾਂ ਦਾ ਬੈਠਾ ਏ।
ਨਹੀਂ, ਮੰਨੇ ਵਾਲਾ ਗੁਰਦਾਰੇ ਬੈਠਾ ਆ।
ਕਿਹੜਾ ਲਾਲ ਵਾਲਾ?
ਉਹ ਤੇ ਪਹਿਲਾਂ ਬੈਠਾ ਜਿਹੜਾ।
45 ਤੋਂ 2:15 ਤੱਕ ਸਾਰੇ ਮੇਰੇ ਵੀਰ ਸੁਣ ਲਓ। ਜਿਹੜੀ ਬਾਜੀ ਪਿੰਡ ਮਾਛੀਕੇ ਉੱਡਣ ਡਈ ਆ, ਸੋਹਣਾ ਜਵੰਦਾ, ਜਸ਼ਨ ਪੰਡੋਰੀ, ਗਰਲਾਲ ਚੀਮਾ, ਹੈਪੀ ਅਜੇ ਵਲਟੋਹਾ, ਰਹਿਮਤ ਸੋਹਰ ਸਿੰਘ, ਗੁਰਬੀਰ ਇਟਲੀ, ਲਵ ਚੂੰਗ, ਬਚਿੱਤਰ ਅਲਗੋਂ, ਸੁੱਖ ਫਤਿਹਗੜ੍ਹ, ਸੋਨੀ ਫਤਿਹਗੜ੍ਹ, ਗੁਰਸ਼ਬਦ ਫਤਿਹਗੜ੍ਹ, ਰਾਜਪ੍ਰੀਤ ਫਤਿਹਗੜ੍ਹ। ਇਹਨਾਂ ਕਬੂਤਰਾਂ ਦੇ ਟਾਈਮ ਜੇ ਵੀਰ 2:15 ਤੱਕ।
ਮਿੱਤਰਾ, ਕਬੂਤਰ ਹੋ ਗਏ ਮੰਦੇ।
ਆ ਉੱਤੇ ਫਿਰਦਾ ਜਿਹੜਾ
ਆ ਵੀ ਕਬੂਤਰ ਬਹਿ ਕੇ ਉੱਡਿਆ ਜੇ।
ਘੁੰਮਦਾ ਪਿਆ
ਇਹ ਪਿੰਕੇ ਦੀ ਆ, ਨਿਗਾਹ ਰੱਖਿਓ।
ਉਹਨਾਂ ਰੰਗ
ਮਿੱਤਰਾ, ਕਬੂਤਰਾਂ ਦਾ ਲੱਗ ਗਿਆ ਟਾਈਮ 1:45 ਤੋਂ 2:15 ਤੱਕ। ਤੇ ਕਬੂਤਰ ਐ ਫੁੱਲ ਮੰਦੇ ਪਏ ਕਬੂਤਰਾਂ, ਉੱਚੇ ਵੀ ਥੋੜੇ ਹੀ ਆ, ਤੇ ਤੁਰੇ ਫਿਰਦੇ। ਇਹ ਫੇਰ ਬਹਿ ਚਲੀ ਇਹ।
ਫੜ ਲਈ, ਫੜੀ, ਫੜੀ, ਜੱਗੀ, ਜੱਗੀ।
ਉਹ ਜਾਂਦੀ ਮਿੱਤਰਾ ਦੋ ਬਹਿਣ ਦੇ ਫੇਰ।
ਇੱਕੋ ਮਿੰਟ ਲਾਉਣਾ।
ਆਓ ਜੀ, ਦੋਵੇਂ ਆਹ ਠੱਪੇ ਮਾਰ ਮਾਰ ਬਹਿਣ ਦੇ।
ਇਹ ਮੈਨੂੰ ਪਤਾ ਕਿਹਦਾ ਯਾਰ। ਹਾਂ ਸਾਗਰ।
ਆ ਕਬੂਤਰ ਐ ਪੂਰਾ ਟੁੱਟ ਗਿਆ ਜੇ।
ਆਏ ਦੱਸਦਾ ਤੈਨੂੰ, 10 ਮਿੰਟ ਰੁਕ ਜਾ, ਕਬੂਤਰ ਬਹਿਣ ਦਾ ਧਿਆਨ ਰੱਖ।
ਕੰਮ ਚੱਲਣ ਦਾ ਪੂਰਾ ਗਰਮੋ ਗਰਮ।
ਨਹੀਂ, ਉਹ ਨਹੀਂ ਆਈ, ਉਹ
ਆਹ ਲੈ ਦੋ ਨਹੀਂ ਵੱਜੇ।
ਆਹੋ, ਇੱਕ ਉੱਡਣ ਰੌਲਾ ਪਾਉਂਦੇ ਆ।
ਮਿੱਤਰਾ ਬਹਿੰਦੇ ਬਹਿੰਦੇ ਕੱਟਣ ਲੱਗੇ ਹੋਣਾ। ਟਾਈਮ ਵਾਲੇ ਤੇ ਟਾਈਮ ਲੱਗਾ ਲੱਗਾ, ਬਹਿੰਦੇ ਕੱਟਣ ਲੱਗੇ ਹੋਣੇ ਬਹਿੰਦੇ। ਲੈ ਮਿੱਤਰਾ, ਇੱਕ ਆ ਫਿਰਦਾ ਨੀਵਾਂ ਨੀਵਾਂ, ਇਹ ਵੀ ਮੰਦਾ ਹੀ ਉਹ ਕੰਮ। ਤੇ ਇੱਕ ਉਹ ਸਾਹਮਣੇ ਗੁਰਦੁਆਰੇ ਦਾ। ਇਹ ਆਹ ਤੇ ਬਹੁਤਾ ਨੀਵਾਂ ਨੀਵਾਂ ਨਾ। ਮੋਟਾ ਖਾਲੜਾ, ਉਹਦਾ ਗੁਰਦੁਆਰੇ ਬਹਿ ਗਿਆ। ਆਹ ਨੀਵਾਂ ਨੀਵਾਂ ਇਹ। ਤੇ ਬਾਕੀ ਇੱਧਰ ਫਿਰਨ ਦੇ ਤਹਿ ਤੇ। ਤੇ ਆਵੇ ਇੱਕ ਆ ਫਿਰਦਾ।
ਇਹ ਫਿਰ ਸੋਨਾ ਜਵੰਦਾ ਜੀ। ਇਹ ਫਿਰ ਸੋਨਾ।
ਚਲੋ, ਮਿਲਦੀ ਕੋਈ ਅਪਡੇਟ ਤੁਹਾਨੂੰ ਦੱਸਦੇ ਆ। ਮਿੱਤਰਾ, ਉਹ ਫਿਰਦੇ ਸਾਰੇ ਕਬੂਤਰ। ਆਪਣੀ ਇੱਕ ਕੱਟੀ ਗਈ ਤੇ ਇੱਕ ਸਹੀ ਆ, ਆਪਣੀ ਇੱਕ ਬਹਿ ਗਈ ਆ। ਆ ਕੇ ਕੱਟੀ ਗਈ, ਇੱਕ ਸਹੀ ਆ। ਤੇ ਬਾਕੀ ਉੱਡਣ ਦੇ ਕਬੂਤਰ। ਤੇ 10 ਲਾਗੇ ਪਿੰਡ ਆ, ਉੱਥੇ ਚੱਲ ਗਿਆ ਗਰੁੱਪ ਹੀ 10 ਦਾ। ਉੱਚੇ ਹੋਏ ਸੀ, ਤਾਂ ਦੀ ਤਾਂ ਹੀ ਚੱਲ ਗਏ, ਉਹ ਥਾਂ ਆਏ ਨਹੀਂ। ਬਾਕੀ ਆ ਫਿਰਦੇ ਕਬੂਤਰ।
ਆਟਾ, ਅੱਛਾ, ਟਾਵਰ।
ਇੱਧਰ ਵੀ ਛੂਟਾਂ ਵੱਜਣ ਡੀਆਂ। ਉਹਦੇ ਛੱਪੜ ਆ। ਇੱਕ ਤਾਂ ਮਰ ਗਿਆ ਛੂਟਾਂ ਦੀ ਖਾਈ। ਵੜ ਗਏ ਉੱਧਰ। ਬਾਕੀ ਹੋ ਗਏ ਕਬੂਤਰ ਉੱਚੇ। ਉੱਚੇ ਵੀ ਜ਼ਿਆਦੇ ਉੱਚੇ ਆ। ਬਾਕੀ ਬੰਦੇ ਬੰਦੇ ਚੈੱਕ ਕਰਾਉਂਦੇ ਆ। ਲੈ ਵੀ ਮਿੱਤਰਾ, ਬਹਿੰਦਾ ਫਿਰਦਾ ਈ।
ਜਿੱਥੇ ਬਹਿੰਦਾ ਬਹਿਣ ਦੇ।
ਉਦਣ ਵੀ ਆਂਹਦੇ ਪਹਿਲਾਂ ਬਾਜੀ ਦੇ ਸਿਰ ਤੇ ਬੈਠਾ ਕਹਿਣਾ ਕਿਸੇ ਦੇ।
ਇੱਕੋ ਹੀ ਆਇਆ ਥਾਂ।
ਉਹ ਚੱਲ ਗਿਆ ਪਰਲੇ ਬੰਨੇ ਨੂੰ, ਗੇੜਾ ਕਰ ਗਿਆ ਲੰਮਾ ਹੁਣ ਚੱਲ। ਪੰਜ ਇੱਧਰ ਵਾਲੀ ਕਾਪੀ ਤੇ ਸਹੀ ਤੇ ਅੱਠ ਵਾਲੀ ਕਾਪੀ।
ਸਾਡਾ
ਸੱਤ ਦੋਵੇਂ
ਉਹ ਦੂਜਾ ਲਵ ਆੜਾ ਨਿੱਕਾ
ਬੱਚਾ। ਲੱਗਦਾ ਟਾਈਮ ਤੁਹਾਨੂੰ ਦੱਸਦੇ ਕਿੰਨੇ ਕਬੂਤਰ ਦਾ ਟਾਈਮ ਲੱਗਾ।
ਆਵੇ ਆ ਗਿਆ।
2 ਵੱਜ ਕੇ 45 ਮਿੰਟ, 19 ਕਬੂਤਰ ਸਹੀ। 2 ਵੱਜ ਕੇ 45 ਮਿੰਟ ਤੇ 19 ਕਬੂਤਰ ਸਹੀ ਆ। ਤੇ ਬਾਕੀ ਕੱਟੇ ਕੁੱਟੇ ਗਏ ਜਿਹੜੇ ਇੱਥੇ ਫਿਰਦੇ ਬਸ ਨੇ।
11 ਕਬੂਤਰ ਸਹੀ ਹੋ ਗਏ। ਇਹ ਕਬੂਤਰ ਉੱਚੇ ਫਿਰਦੇ ਆ, ਉਹ ਫਿਰਦੇ। 11 ਕਬੂਤਰ ਸਹੀ ਹੋਏ ਆ। ਬਾਕੀ ਵੇਖੋ ਲੈ ਕੀ ਮਗਰ। ਟਾਈਮ ਹੋ ਗਿਆ 3 ਵੱਜ ਗਏ, ਪੂਰੇ 3। ਤੇ ਟਾਈਮ ਲਾਉਣ ਲੱਗੇ ਹੁਣ, ਵੇਖੋ ਕਿੰਨੇ ਕਬੂਤਰ ਹਾਲੇ ਤੇ ਬਹਿੰਦੇ ਕੱਟਣ ਦੇ ਆ, ਬਾਕੀ ਟਾਈਮ ਲਾਉਣਾ ਆ। ਦੇਖੋ ਜਦੋਂ ਟਾਈਮ ਲਾਉਂਦੇ ਤੁਹਾਨੂੰ ਦਿਖਾਉਣੇ ਕਿੰਨੇ ਕਬੂਤਰ ਕੱਟੇ ਜਾਂਦੇ। ਲੈ ਵੀ ਕਬੂਤਰ ਹੋਰ ਕੱਟੇ ਗਏ।
ਓਏ ਆਹ ਕਬੂਤਰ ਬੋਲ ਜਿਹੜੇ ਹੈਗੇ ਆ।
ਆ ਜਿਹੜੇ ਸਹੀ ਆ।
ਮਗਰੋਂ ਹੈ ਦੇ।
ਜਿਹਦਾ ਹੋਇਆ ਅਗਲੇ ਨੇ ਬੋਲ ਹੀ ਪੈਣਾ ਬਈ।
ਮਹਿਦੀਪੁਰ, ਸੁੱਖ ਫਤਿਹਗੜ੍ਹ, ਜਾਦੂ ਗਿਲਪਨ, ਗੁਰਸ਼ਬਦ ਫਤਿਹਗੜ੍ਹ, ਜਗਰੂਪ ਬਰਨਾਲਾ, ਸੇਵਕ ਕੰਬੋਗੇ। ਇਹ ਕਬੂਤਰ ਜਿਹੜੇ ਹੁਣ ਫਿਰਦੇ ਆ। ਵੀਰ ਭੂਰਾ।
ਉਹ ਮੰਨੇ ਵਾਲਾ ਕਬੂਤਰ ਲੈ।
ਇਹ ਕਬੂਤਰ ਸਹੀ ਹੈ।
ਉਹ ਲਾਵਾ ਕਿਸੇ ਦਾ ਹੈਗਾ।
ਲੈ ਮਿੱਤਰੋ, ਐਂ ਖਹਿੰਦੇ ਫਿਰਦੇ ਹੁਣ। ਵੇਖੋ, ਇੱਕ ਆਵੇ ਫਿਰਦਾ ਇੱਧਰ। ਪੂਰੇ ਐਂ ਖਹਿੰਦੇ ਫਿਰਦੇ ਹੁਣ ਕਬੂਤਰ। ਤੇ 11 ਕਬੂਤਰ ਸਹੀ ਆ।
ਹਾਂਜੀ।
ਇੱਕ ਆ ਬਹਿ ਗਿਆ ਜੀ। ਇਹ ਬੜੇ ਚਿਰ ਦਾ ਬਹਿਣ ਬਹਿਣ ਕਰਨ ਡਿਆ, ਹੁਣ ਬੈਠਾ ਪੂਰਾ। ਬਾਕੀ ਫਿਰਨ ਦੇ ਵਿੱਚ।
ਆ ਵੇ ਰਾਗੀ ਬਈ।
ਇੱਕ ਆ ਫਿਰਦਾ ਜੀ।
ਮੈਂ ਬਾਜੀ ਤੇ ਗਿਆ। 11 ਕਿ 12 ਹੀ ਘਰੇ 11। ਨਹੀਂ, ਨਹੀਂ, ਬਾਜੀ ਤੇ ਚੱਲ ਗਏ।
ਇੱਕ ਆ ਫਿਰਦਾ ਜੀ।
ਜੋ ਕਹਿਤਾ ਸਾਰਿਆਂ ਦੇ ਟਾਈਮ ਸਾਰੇ ਹੈਗੇ ਨੇ, ਜਿਹੜੇ ਬੋਲਤੇ ਸਹੀ ਠੀਕ ਆ, ਵੀ ਜਿਹੜੇ ਬੋਲਤੇ ਸਹੀ ਆ।
ਆਪਣਾ ਬਹਿ ਗਿਆ ਜੀ। ਪੰਜ ਕਬੂਤਰ ਹਾਲੇ ਉੱਡਣ ਦੇ ਆ, ਬਾਜੀ ਨਹੀਂ ਕਿਸੇ ਨੇ ਸਾਂਝੀ ਕੀਤੀ। ਤੇ ਆਪਣੀ ਇੱਥੇ ਬਹਿ ਗਈ ਆ। ਇੱਕ ਆ ਵੀਰ ਦੀ ਉੱਡਣ ਦੀ ਆ, ਉੱਡਣ ਦੀ ਆ ਹਲੇ? ਉੱਡਣ ਦੀ ਆ। ਇੱਕ ਰਹਿ ਗਈ, ਟਾਈਮ ਹੋ ਗਿਆ 3:30 ਦਾ। ਬਾਕੀ ਕੱਟੇ ਕਟਾਏ ਗਏ ਆ ਤੇ ਆਪਾਂ ਕਬੂਤਰੀ ਆਪਣੀ ਇੱਥੇ ਬੈਠੇ ਆ, ਚੱਲ ਫੜ ਲਈਏ, ਫੜੀ ਜਾਊਗੀ। ਤੇ ਮਿੱਤਰਾ, ਦੋ ਕਬੂਤਰ ਆ ਬਹਿ ਗਏ।
ਬਹੁਤ ਬੁਰੀ ਅੱਜ ਹੋਈ ਆ।
ਬਹੁਤ ਬੁਰੀ ਹੋਈ ਆ।
ਸਾਰੇ ਜਣੇ ਨਿਸਲ ਹੋਏ ਆ। ਇੱਕ ਆਹ ਵੀਰ ਨਿਸਲ ਹੋਇਆ ਚੰਗੀ ਰੀਝ ਨਾਲ। ਵਿੱਚੇ ਸਾਰੇ ਅਸੀਂ ਵੀ। ਹਾਂਜੀ।
ਅੱਜ ਤੇ ਬਹੁਤੀ ਬੁਰੀ ਹੋਈ ਆ ਵੀ। ਅੱਜ
ਨਿਸਲ ਹੋਏ ਆ। ਮੇਰੀ ਗੱਲ ਸੁਣ, ਉਹ ਪਰਲੇ ਬੰਨੇ ਕੋਠੇ ਤੇ ਕਬੂਤਰੀ ਬੈਠੀ, ਉੱਤੇ ਚੜ੍ਹ ਕੇ
ਫੜ ਕੇ ਲਿਆਂਦੇ ਯਾਰ।
ਹੈਂ? ਪੁੱਛਣ ਨੂੰ ਨਹੀਂ, ਪੁੱਛ ਪੁੱਛ ਨਹੀਂ ਚੜ੍ਹ ਜਾਣਾ।
ਪਿੰਡ ਮੁੰਡਾ ਤਾਂ ਹੋਰ ਆ ਦੇ।
ਤੁਹਾਡਾ ਪਿੰਡ ਕਿਹੜਾ ਹੈ?
ਕੋਈ ਫੜਨਾ ਜੇ?
ਉਹ
ਕਿਹੜਾ ਆ?
ਗੁਲਾਬੀ ਪੱਲਾ ਤੇ ਗੁਲਾਬੀ ਸਾਦਾ।
ਗੁਲਾਬੀ ਪੱਲਾ, ਗੁਲਾਬੀ ਸਾਦਾ। ਉਹ ਨਹੀਂ ਪਤਾ। ਲੈ ਵੀ ਮਿੱਤਰਾ, ਪੰਜਾਂ 'ਚ ਹੋ ਗਈ ਸਾਂਝੀ, ਪੰਜਾਂ ਦੀ ਸਾਂਝੀ ਹੋ ਗਈ ਆ। ਆਪਣੀ ਛੇਵੀਂ ਬਹਿ ਗਈ ਆ ਇੱਕ ਉੱਧਰ ਚ ਆਪਣੀ ਬਹਿ ਗਈ ਤਾਂ ਉੱਧਰ ਸਾਂਝੀ ਹੋ ਗਈ ਆ।
ਚਲੋ ਬਿਠਾ ਲਈਏ ਕਬੂਤਰ, ਨਾਲੇ ਫੜ ਫੁੜ ਲਈਏ ਆਪਣੇ। ਆ ਵੀ ਮਿੱਤਰਾ ਇੱਕ ਲੱਭ ਗਿਆ ਜੀ, ਉਹੀ ਪਰ
ਉਹਨਾਂ ਦਾ
ਉੱਤੇ ਨਹੀਂ ਆਇਆ
ਸਾਡੇ ਪਿੰਡ ਵਾਲਿਆਂ ਦਾ ਲੱਭਾ, ਸਾਡਾ ਤਾਂ ਲੱਭਾ ਨਹੀਂ ਆ।
ਕਬੂਤਰ ਗਿੰਦੇ ਕੋ ਗਿਆ ਸੀ 1 ਵਜੇ ਮਤਲਬ ਵੇਲੇ ਘਰ ਚੋਂ ਤੇ 3 3 7 ਕਰੀਬ 2 ਟਾਵਰ ਦਾ ਪੈ ਗਿਆ।
ਤੇ ਅਸੀਂ ਤੇ ਆਪਦਾ ਲੱਭਣ ਤੇ ਕਿਸੇ ਦਾ ਲੱਭ ਗਿਆ, ਚਲੋ ਉਹਨਾਂ ਨੂੰ ਦੇ ਦਾਂਗੇ। ਲੈ ਵੀ ਮਿੱਤਰਾ ਫੜਾ ਦੇ ਕਬੂਤਰ।
ਦੂਜੇ ਦਾ ਆ।
ਰਾਜੂ ਨੂੰ ਆਇਆ ਬੰਦਾ।
ਕਿਹੜਾ ਆ ਵੇ?
ਆਹ ਕੋਲ ਗੱਲ ਕਰਾ ਦੇ।
ਇਹੋ ਹੀ ਆ।
ਵੀਰ ਜੀ, ਗੱਲ ਦੋ ਪਾਸੇ ਗੁਲਾਬੀ ਰੰਗ ਲਬੇੜੀ ਪਈ ਆ, ਠੀਕ।
ਕੋਈ ਗੱਲ ਨਹੀਂ, ਲੈ ਜਾ ਵੀਰ, ਮੈਂ ਗੱਲ ਕੀ ਕਰਾਉਣੀ ਆ, ਮੈਂ ਤੈਨੂੰ ਆਵਾਜ਼ ਮਾਰੀ ਆ ਤੇ
ਨਹੀਂ ਨਹੀਂ ਵੀਰ ਜੀ, ਫੇਰ ਵੀ ਬੜਾ ਨਹੀਂ ਨਹੀਂ, ਹੋ ਜਾਂਦਾ ਵੀਰ ਜੀ, ਫੇਰ ਵੀ ਮੈਂ ਕਿਹਾ ਮੈਂ ਬਾਹਰ ਲਿਬੜ ਪਈ।
ਮੈਂ ਕਿਹਾ ਸੁਰ ਸਿੰਘ ਦਾ ਇੱਕ ਬੰਦਾ ਆਇਆ ਕੱਟ।
ਨਹੀਂ ਨਹੀਂ, ਉਹ ਦੀਪ ਮੁੰਡਾ ਉਹਦਾ ਹਰੀ ਪੋਟਾ ਬੈਠਾ, ਉਹਦਾ ਫੜ ਲੱਗੇ ਕਬੂਤਰ, ਉਹ ਛਤਰੀ ਲੈ ਗਿਆ ਮੈਂ।
ਹਾਂ, ਕੋਈ ਗੱਲ ਨਹੀਂ ਵੀਰ ਜੀ, ਖੜੋ ਤੁਸੀਂ, ਤੁਹਾਡਾ ਜੀ ਸਦਕੇ ਵੀਰ ਜੀ। ਅਸੀਂ ਕੀ ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਜੀ ਆਇਆਂ ਨੂੰ ਵੀਰ ਮੇਰਾ।
ਨਹੀਂ ਨਹੀਂ ਭਰਾ ਜੀ, ਪਤਾ ਨਹੀਂ, ਮੈਂ ਕਿਹਾ ਇੱਕ ਨਾ ਫਿਰ ਵੀ ਹੁੰਦਾ ਨਾ ਬੰਦੇ ਨੂੰ ਯਾਰ, ਕਈ ਗੱਲਾਂ ਹੁੰਦੀਆਂ। ਧੰਨਵਾਦ ਭਰਾ। ਨਹੀਂ, ਧੰਨਵਾਦ ਧੰਨਵਾਦ ਵੀਰ ਜੀ।
ਕੋਈ ਗੱਲ ਨਹੀਂ, ਅਸੀਂ ਕਰਨਾ ਇਹਦੇ।
ਲੈ ਵੀ ਭਾਊ ਕਬੂਤਰ ਅਸੀਂ ਦੇ ਤੁਹਾਨੂੰ ਮਿਲਿਆ ਸੀ।
ਨਹੀਂ ਨਹੀਂ, ਫਿਰ ਵੀ ਯਾਰ ਹੁੰਦਾ ਬੰਦੇ ਨੂੰ ਵੀ।
ਚਲੋ ਅਸੀਂ ਆਪਦੇ ਲੱਭਦੇ ਲੁੱਭਦੇ ਆ, ਸਾਡਾ ਤੇ ਲੱਭਣ ਹੀ ਨਹੀਂ ਦਿਆ। ਜਿਹੜੀ ਇੱਕ ਲੱਭੀ ਉਹ ਵੀ ਫਾਰਗ ਹੋ ਗਈ। ਚਲੋ ਵੇਹਨੇ ਆ, ਖੱਜਲ ਗੁੱਜਲ ਹੁੰਦੇ ਆ, ਜੇ ਲੱਭ ਗਿਆ ਤੇ ਲੈ ਜਾਂਗੇ, ਨਹੀਂ ਤੇ ਅਸੀਂ ਤਾਂ ਚੱਲੇ ਘਰ ਨੂੰ।
ਮੋਟਰਸਾਈਕਲ ਚਾਬੀ ਆਪਣੀ ਵਿੱਚ ਹੀ ਸੀ।
ਪੰਜਾਂ 'ਚ ਬਾਜੀ ਹੋ ਗਈ ਆ। ਜੇ ਵਲੌਗ ਵਧੀਆ ਲੱਗਾ ਹੋਇਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।